ਹੈਲੋ।
ਹੈਲੋ।
ਹਾਂਜੀ।
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਟਿੱਬੇ ਤੋਂ ਬੋਲਦੇ ਤੁਸੀਂ?
ਕਟਾਣਾ ਸਾਹਿਬ ਤੋਂ ਬੋਲਦੇ ਜੀ।
ਅੱਛਾ ਅੱਛਾ, ਕਟਾਣਾ ਸਾਹਿਬ ਤੋਂ, ਠੀਕ ਆ ਠੀਕ ਆ ਜੀ।
ਹਾਂਜੀ।
ਤੇ ਮੈਂ ਵੀਰੇ ਆਪਣੇ ਹਲਕਾ ਪੈਲ ਤੋਂ ਗੱਲ ਕਰ ਰਿਹਾ ਸੀ, ਮਨਦੀਪ ਸਿੰਘ।
ਹਾਂਜੀ।
ਆਮ ਆਦਮੀ ਪਾਰਟੀ ਦਾ ਸੋਸ਼ਲ ਮੀਡੀਆ ਇੰਚਾਰਜ ਆ ਮੈਂ।
ਹਾਂਜੀ।
ਹਾਂ, ਇੱਕ ਆਹ ਤੁਹਾਡੀ ਆਹ ਪੋਸਟ ਜੀ ਹੋਈ ਆ ਵਾਇਰਲ, ਆਹ ਅਸਲੀਅਤ ਆ ਜੀ ਗੱਲ, ਇਹ ਸੱਚੀ ਆ ਬਿਲਕੁਲ?
ਵੀਰੇ 100% ਸੱਚੀ ਆ, ਜਿਹੜੇ ਮਰਜ਼ੀ ਗੁਰਦੁਆਰੇ ਚੜਵਾ ਕੇ ਕਹਿ ਦੀ, ਸਾਰੇ ਬੰਦਿਆਂ ਦੇ ਜਿੰਨੇ ਸਾਨ ਨੇ ਸਾਰੇ ਹੀ ਕਹਿਣਗੇ।
ਬਿਲਕੁਲ। ਓਕੇ, ਠੀਕ ਆ ਜੀ। ਉਹੀ ਅਸੀਂ ਹੈਰਾਨ ਰਹਿ ਗਏ ਚੀਜ਼ਾਂ ਦੇਖ ਕੇ।
ਹਾਂਜੀ।
ਦੇਖੋ ਜੀ, ਚਲੋ ਅਸੀਂ ਨਾ ਮਤਲਬ
ਬਾਈ ਜੀ 25 ਲੱਖ ਰੁਪਇਆ ਮੇਰੇ ਤੋਂ ਲੈ ਕੇ ਨਾ, ਕੱਲ ਵੀ ਗੱਲ ਮੈਂ ਕਿਹਾ ਤੂੰ ਆ ਕੇ ਪਿੰਡ ਚ ਵੜ।
ਹਾਂਜੀ। ਕਹਿੰਦਾ ਸੀ ਕੌਣ ਕਹਿੰਦਾ ਸੀ ਇਹ?
ਗਿਆਸਪੁਰਾ।
ਅੱਛਾ, ਤੁਹਾਨੂੰ ਇਹ ਫੋਨ ਤੇ ਕਹੀ ਆ ਗੱਲ ਜਾਂ ਫੇਸ ਟੂ ਫੇਸ?
ਮੈਨੂੰ ਸੁਨੇਹਾ ਭੇਜਦਾ, ਮੇਰੇ ਪਿੰਡ ਦਾ ਬੰਦਾ ਸੀ, ਘੇਰਿਆ ਦਰਾਇਆ ਸੀ ਕਿ ਆ ਤੇਰੀ ਤੂੰ ਜਾ ਕੇ ਉੱਥੇ ਮਸ਼ੀਨਾਂ ਤੇ ਗਿਆਸਪੁਰੇ ਦੇ ਗੁੰਡੇ ਭੇਜਦਾ, ਤੂੰ ਸਾਡੇ ਨਾਲ ਸਿੱਧਾ ਹੀ ਟੱਕਰ ਲਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ।
ਨਹੀਂ ਦੇਖੋ, ਅਸੀਂ ਨਾ ਚਲੋ ਹੈਗੇ ਆ ਆਮ ਆਦਮੀ ਪਾਰਟੀ ਜੀ, ਚਲੋ ਵੋਟਾਂ ਹੋ ਸਕਦਾ ਤੁਸੀਂ ਵੀ ਪਾਈਆਂ ਹੋਣਗੀਆਂ।
ਵੀਰੇ ਅਸੀਂ ਤਾਂ ਸਹੁੰ ਮਹਾਰਾਜ ਦੀ ਲੱਗੇ ਗੁਰਦੁਆਰਾ ਕਟਾਣਾ ਸਾਹਿਬ ਦੀ।
ਹਾਂ, ਬਿਲਕੁਲ। ਨਹੀਂ ਚਲੋ ਅਸੀਂ ਸਮਝਦੇ ਹਾਂ ਪਾਈਆਂ ਨੇ ਲੋਕਾਂ ਨੇ ਵੋਟਾਂ, ਅਸੀਂ ਤੁਹਾਨੂੰ ਵੀ ਕਹਿੰਦੇ ਤੁਸੀਂ ਵੀ ਪਾਈਆਂ ਨੇ, ਹਨਾ।
ਹਾਂ, ਅਸੀਂ ਵੀ ਪਾਈ ਆ ਵੋਟ ਇਹਨੂੰ।
ਤੇ ਮਤਲਬ ਆਹ ਜੋ ਕੁਝ ਹੋ ਰਿਹਾ, ਚਲੋ ਇਹ ਨਾ ਉੱਪਰ ਹੁਣ ਬਦਨਾਮੀ ਤਾਂ ਦੇਖੋ ਜੀ ਸਰਕਾਰ ਦੀ ਹੋ ਰਹੀ ਆ ਨਾ, ਜੇ ਇਹ ਵਜ਼ੀਰ ਮਾੜੇ ਨੇ।
ਵੀਰੇ ਕਟਾਣਾ ਸਾਹਿਬ ਇਹਨੂੰ ਚੜਾ ਲਾ ਵੀ ਬਖਸ਼ੀਸ਼ ਤੋਂ ਤੂੰ 25 ਲੱਖ ਰੁਪਇਆ ਨਹੀਂ ਲਿਆ।
ਅੱਛਾ ਜੀ, ਥੋਤੋਂ ਜਿਹੜੀ ਨਗਦ ਲੈ ਗਿਆ 25 ਲੱਖ, ਇਹ ਆਪ ਲੈ ਗਿਆ ਫੜ ਕੇ ਜਾਂ ਇਹਦੇ ਡਰਾਈਵਰ ਨੇ ਫੜਿਆ?
ਮੇਰੀਆਂ ਮਸ਼ੀਨਾਂ ਫੜਾ ਕੇ ਇਹਨੇ 8 12 ਗੱਡੀਆਂ ਇੱਕ ਮਸ਼ੀਨ ਤੇ ਪਹਿਲਾਂ ਪਰਚਾ ਕਰਾਇਆ, ਫਿਰ ਕਿੱਲੇ ਦੇ ਹਿਸਾਬ ਨਾਲ ਇਹਨੇ 1.5 ਲੱਖ ਦੇ ਹਿਸਾਬ ਨਾਲ ਮੇਰੇ ਤੋਂ ਪੈਸੇ ਲਏ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਫੇਰ ਮੇਰੀਆਂ 5 ਗੱਡੀਆਂ ਮਸ਼ੀਨ ਚਕਾ ਲਈ, ਫੇਰ 6 ਲੱਖ ਰੁਪਇਆ ਲਿਆ,
ਹਾਂਜੀ। ਅੱਛਾ ਜੀ।
ਤਾਂ ਮੇਰੀਆਂ ਗੱਡੀਆਂ ਛੁੱਟੇ ਦੀ ਮੈਂ।
ਹਾਂ, ਮਤਲਬ ਥੋਤੋਂ ਇਹ ਫਿਰ ਆਪ ਲਏ ਨੇ ਪੈਸੇ, ਤੁਸੀਂ ਖਾਤੇ ਖੂਤੇ 'ਚ ਪਾਏ ਪੈਸੇ ਇਹਦੇ?
ਵੀਰੇ ਨਿੱਕਾ ਇਹਦਾ ਡਰਾਈਵਰ ਤੇ ਸਾਡਾ ਪ੍ਰਧਾਨ ਮਰੀਕ ਨੱਤ,
ਅੱਛਾ ਜੀ।
ਮਰੀਕ ਨੱਤ ਪੈਸੇ ਲਿਜਾ ਕੇ ਦਿੰਦਾ ਇਹਨਾਂ ਨੂੰ ਜੀ।
ਓਕੇ ਓਕੇ, ਅਮਰੀਕ ਨਾਲ ਜਾਣੀ ਨਾ ਸੈਟਿੰਗ ਆ ਉਹਦੀ ਮਤਲਬ।
ਹਾਂਜੀ ਹਾਂਜੀ।
ਅੱਛਾ ਅੱਛਾ।
ਵੀਰੇ ਇਹ ਸਹੁੰ ਖਾ ਲੈਣ, ਚਾਹੇ ਸਾਡਾ ਗਲ ਵੜਦੇ ਹੋਏ ਗੁਰਦੁਆਰੇ ਸਹੁੰ ਖਾ ਲੈ ਵੀ ਪੈਸੇ ਨਹੀਂ ਲਏ।
ਉਹ ਨਹੀਂ, ਸਹੁੰ ਦਾ ਤਾਂ ਇੱਕਣਾ ਦੇਖੋ ਜੀ, ਸਹੁੰ ਦਾ ਨਾ ਜਿਵੇਂ ਕਹਿ ਦਈਏ ਵੀ ਇਹ ਖਾ ਵੀ ਲੈਣਗੇ। ਤੁਹਾਨੂੰ ਮੈਂ ਇੱਕ ਮੋਟੀ ਮੋਟੀ ਜਿਹੀ ਗੱਲ ਦੱਸਦਾ, ਖਾ ਵੀ ਲੈਣਗੇ।
ਮੈਂ ਕਿਹਾ ਖਾ ਹੀ ਨਹੀਂ ਸਕਦਾ।
ਇਹਦਾ ਤਾਂ ਤੁਸੀਂ ਨਾ ਹੋਰ ਕਰਿਓ ਜੀ, ਠੀਕ ਆ, ਜੇ ਤੁਸੀਂ ਸਹੀ ਹੋ ਜਗ੍ਹਾ ਤੁਸੀਂ ਐਫੀਡੇਵਿਟ ਬਣਾ ਕੇ ਦੇਣ ਲਈ ਤਿਆਰ ਰਹੋ ਬਸ।
ਹਾਂ। ਅਸੀਂ ਤਾਂ ਵੀਰੇ ਤਿਆਰ ਹਾਂ, ਅਸੀਂ ਤਾਂ ਅੱਜ ਮੁੱਖ ਮੰਤਰੀ ਨੂੰ ਬੁਲਾ ਲਿਆ, ਅਸੀਂ ਚੱਲੇ ਆਂ ਦੇਣ।
ਹਾਂ, ਬਸ ਤੁਸੀਂ ਐਫੀਡੇਵਿਟ ਨੋਟਰੀ ਟੈਸਟ ਕਰਾ ਕੇ ਲਿਖਾ ਲਓ ਜੀ।
ਸਾਰਾ ਕੁਝ ਕਰਾਈ ਬੈਠੇ ਆ ਵੀਰੇ, ਸਾਡਾ 1:30 ਵਜੇ ਦਾ ਟਾਈਮ ਆ, ਮੁੱਖ ਮੰਤਰੀ ਨੇ ਆਉਣਾ ਸਾਹਨੇ ਵਾਲਾ।
ਬਿਲਕੁਲ ਬਿਲਕੁਲ, ਹਾਂ ਜੀ ਹਾਂ, ਕਿਉਂਕਿ ਸਾਨੂੰ ਵੀ ਦੁੱਖ ਲੱਗਦਾ ਇਹ ਚੀਜ਼ਾਂ ਦਾ ਨਾ ਜੀ, ਮਤਲਬ ਜਦੋਂ ਆਪਣੀ ਪਾਰਟੀ ਦਾ ਬੰਦਾ ਇਦਾਂ ਕਰਦਾ ਤਕਲੀਫ ਹੁੰਦੀ ਆ ਸਾਨੂੰ ਵੀ।
ਵੀਰੇ ਮੈਂ ਤੈਨੂੰ ਕਸਮ ਦਵਾ ਕੇ, ਆਪਦੇ ਬੱਚਿਆਂ ਦੀ ਕਸਮ ਖਾ ਕੇ ਕਹਿਣਾ, ਅਸੀਂ ਘਰੋਂ ਸੋਨਾ ਵੇਚ ਕੇ ਪੈਸੇ ਦਿੱਤੇ ਨੇ ਬੰਦੇ ਨੂੰ, ਘਰੋਂ ਸੋਨਾ ਵੇਚ ਕੇ।
ਨਹੀਂ ਚਲੋ ਉਹ ਤਾਂ ਕੋਈ ਗੱਲ ਨਹੀਂ, ਪਤਾ ਹੀ ਹੁੰਦਾ ਬੰਦੇ ਦਾ। ਨਹੀਂ ਬਿਲਕੁਲ, ਨਹੀਂ ਸਾਨੂੰ ਪਤਾ ਹੀ ਕਰਦਾ, ਸਾਡੇ ਪਿੰਡੋਂ ਗ੍ਰਾਂਟ ਗਾਇਬ ਹੋ ਗਈ, ਖੁਦ ਸਾਨੂੰ ਰਾਹ ਨਹੀਂ ਦੇ ਰਿਹਾ ਇਹ।
ਠੀਕ ਆ। ਇਹ ਏਪੀ ਜੱਲਾ, ਜਿਹੜਾ ਏਪੀ ਜੱਲਾ, ਚਾਰ ਗੁੰਡੇ ਹੋਰ ਨੇ, ਰਾਤ ਰਾਤ ਨੂੰ ਸਿਵਲ ਵਰਦੀ ਚ ਪਹਿਲਾਂ ਆਉਂਦੇ ਨੇ ਇਹ, ਤੇ ਫਿਰ ਇਹ ਮੰਗਾਉਂਦੇ ਨੇ ਪੁਲਿਸ।
ਸਾਡੇ ਪਿੰਡੋਂ ਗ੍ਰਾਂਟ ਗਾਇਬ ਕਰਤੀ। ਹਾਂਜੀ। ਹਾਂਜੀ। ਅੱਛਾ ਜੀ।
ਚੱਲ ਜਦ ਨੂੰ ਤਾਂ ਅਸੀਂ ਉਰੇ ਪਰੇ ਹੋ ਜਾਂਦੇ ਹਾਂ। ਅਸੀਂ ਹੁਣ ਇਹਨਾਂ ਨੂੰ ਚੈਲੰਜ ਕਰਤਾ ਵੀ ਜਿਹੜਾ ਸਾਡੀ ਗੱਡੀ ਸਿਵਲ ਵਰਦੀ ਅਸੀਂ ਫੜ ਲਿਆ ਸੀ, ਉਹਦੀਆਂ ਲੱਤਾਂ ਦੇਣੀਆਂ ਨੇ ਤੋੜ।
ਸੱਦ ਲਾ ਫੋਨ ਕਰਕੇ।
ਬਿਲਕੁਲ ਜੀ।
ਹਾਂ।
ਓਕੇ, ਨਹੀਂ ਇਹ ਜਿਵੇਂ ਬਾਈ ਆਪਣੇ 3 ਫੁੱਟ ਤੱਕ ਮਨਜ਼ੂਰੀ ਮਿਲਦੀ ਆ ਆਪਾਂ ਨੂੰ, ਕੀ ਹਿਸਾਬ ਕਿਤਾਬ ਆ?
ਬਾਈ ਮਨਜ਼ੂਰੀ ਵਾਲੇ ਤੇ ਵੀ ਕਹਿੰਦਾ ਪੈਸੇ ਦਿਓ, ਕਹਿੰਦਾ ਨਹੀਂ ਤੁਹਾਡੀ
ਅੱਛਾ, ਜੇ ਮਨਜ਼ੂਰੀ ਆਪਣੇ ਕੋਲ ਹੈਗੀ ਆ ਫਿਰ ਤਾਂ ਇਹਦਾ ਕੋਈ ਹੱਕ ਹੀ ਨਹੀਂ ਬਣਦਾ ਪੈਸਿਆਂ ਦਾ।
ਸਾਡੇ ਕੋਲ ਸਾਰਾ ਕੁਛ ਆ, ਮਨਜ਼ੂਰੀ ਤੇ ਹੀ ਮੇਰੀਆਂ ਗੱਡੀਆਂ ਫੜਾਈਆਂ ਨੇ ਇਹਨੇ।
ਅੱਛਾ।
ਹਾਂ।
ਇਹ ਮੈਂ ਕਹਿੰਦਾ ਦੋਰਾਹੇ ਥਾਣੇ 'ਚ ਫੜੀਆਂ ਸੀ ਤੁਹਾਡੀਆਂ ਹਨਾ ਜੀ ਸ਼ਾਇਦ?
ਹਾਂਜੀ, ਦੋਰਾਹੇ ਥਾਣੇ 'ਚ।
ਉਦੋਂ SHO ਇੱਥੇ ਸ਼ਾਇਦ ਵਿਜੇ ਸੀਗਾ ਜੀ।
ਵਿਜੇ।
Okay okay.
ਹੁਣ ਕਹਿੰਦਾ ਵਿਜੇ ਖਾ ਗਿਆ ਪੈਸੇ।
ਅੱਛਾ।
ਵਿਜਾ ਕਹਿੰਦਾ ਮੈਂ ਕਿਵੇਂ ਖਾ ਗਿਆ ਪੈਸੇ? ਕਹਿੰਦਾ ਚੜ ਗੁਰਦੁਆਰੇ ਵਿਜੇ, ਕਹਿੰਦਾ ਤੂੰ।
ਹਾਂ ਠੀਕ ਆ, ਸਹੀ ਗੱਲ ਆ।
ਹਾਂ,
ਨਹੀਂ ਕੋਈ ਨਾ, ਤੁਸੀਂ ਮੇਰਾ ਰੱਖੋ ਨੰਬਰ ਬਾਈ ਜੀ, ਚੰਗਾ ਰਹੋ ਆਪਣੇ ਕੰਟੈਕਟ, ਕੋਈ ਗੱਲ ਨਹੀਂ, ਆਪਾਂ ਉੱਪਰ ਤੱਕ ਜੁੜੇ ਹੋਏ ਆ, ਇਹੋ ਜਿਹੀ ਗੱਲ ਨਹੀਂ।
ਉਹ ਕੋਈ ਗੱਲ ਨਹੀਂ ਜੀ।
ਤੁਸੀਂ ਦੇਖਿਓ ਇਹਦਾ ਹਾਲ ਪਾਰਟੀ ਆਪੇ ਕਰੂ।
ਹਾਂ, ਅਸੀਂ ਤਾਂ ਬਾਈ ਤੈਨੂੰ ਸੱਚੀ ਗੱਲ ਦੱਸਾਂ, ਅਸੀਂ ਘੱਟੋ ਘੱਟ 10,000 ਬੰਦਾ, ਅਸੀਂ ਤਾਂ ਮੋਟਰਸਾਈਕਲਾਂ ਤੇ ਗੱਡੀਆਂ ਤੇ ਆ ਜਿਹੜਾ ਆਪਣਾ ਹਲਕਾ ਪੈਂਦਾ ਨਾ, ਸਾਡੇ ਪਿੰਡ ਤੋਂ ਸ਼ੁਰੂ ਆ ਫਤਿਹਗੜ੍ਹ ਹਲਕਾ, ਇਹਦਾ ਸਾਰੇ ਹਲਕੇ 'ਚ ਅਸੀਂ ਇਹਦਾ ਜਲੂਸ ਕੱਢਣਾ ਪਿੰਡਾਂ 'ਚ ਬੋਲ ਬੋਲ ਕੇ।
ਹਾਂ ਜੀ ਹਾਂ। ਹਾਂਜੀ। ਹਾਂਜੀ। ਹੈਗੀਆਂ ਨੇ ਕਮੀਆਂ ਜੀ, ਅਸੀਂ ਮੰਨਦੇ ਹਾਂ ਚੀਜ਼, ਕੋਈ ਸ਼ੱਕ ਨਹੀਂ, ਹੈਗੀਆਂ ਨੇ ਕਮੀਆਂ।
ਅਸੀਂ ਹੁਣ ਇਸੇ ਗੱਲ ਤੇ ਅਸੀਂ ਕੰਮ ਦੇਣਾ ਖੜਾ, ਸੁਣ ਲਾ ਮੇਰੀ ਗੱਲ।
ਹਾਂਜੀ ਹਾਂਜੀ।
ਅਸੀਂ ਹੁਣ ਇਸੇ ਕੰਮ ਤੇ ਆ, ਹੁਣ ਇਹਦਾ ਅਸੀਂ ਜਲੂਸ ਹੀ ਕੱਢਣਾ ਫਤਿਹਗੜ੍ਹ ਹਲਕੇ 'ਚੋਂ, ਇਹਦੀ ਅਸੀਂ ਬੱਸ ਕਰਾ ਦਾਂਗੇ ਹੁਣ।
ਇਹ ਤਾਂ ਕੋਈ ਗੱਲ ਨਹੀਂ, ਨਾ ਹੋਊ ਜੀ, ਹੋਊ ਮਾੜੀ, ਇਹਦੇ ਨਾਲ ਕੋਈ ਇਹੋ ਜਿਹੀ ਗੱਲ ਨਾ ਕਰੋ ਤੁਸੀਂ।
ਭਗਵੰਤ ਮਾਨ ਦੇ ਅਸੀਂ ਦਰਵਾਜ਼ਿਆਂ ਤੱਕ ਜਾ ਜਾ ਹੰਭ ਗਏ, ਉਹਨੇ ਵੀ ਸਾਡੀ ਇੱਕ ਗੱਲ ਨਹੀਂ ਸੁਣੀ। ਅਸੀਂ ਘੱਟੋ ਘੱਟ 1000 ਲੈਟਰ ਦੇਤਾ।
ਹਾਂ ਜੀ। ਅੱਛਾ ਜੀ।
ਹਾਂਜੀ, ਇੱਕ ਵੀ ਗੱਲ ਨਹੀਂ ਸੁਣੀ ਉਹਨੇ ਸਾਡੀ।
ਨਹੀਂ ਇਹਦੇ ਬਾਰੇ ਦਿੱਤਾ ਸੀ ਤੁਸੀਂ ਇਦਾਂ ਵੀ ਪੈਸੇ ਲੈਣੇ ਸਾਤੋਂ ਇਹਨੇ?
ਵੀਰੇ ਪੈਸੇ ਦਿੱਤੇ ਉਹਨੂੰ, ਕਿਹਾ ਸਾਨੂੰ ਰਾਇਲਟੀ ਲਾ ਲਾ, ਸੁਣ ਲਾ ਗੱਲ।
ਹਾਂਜੀ।
ਇਹ ਤਾਂ ਰਾਇਲਟੀ ਨਾਲੋਂ ਵੀ ਉੱਤੇ ਪੈਂਦੇ ਨੇ, ਨਾਲੇ ਅਸੀਂ ਚੋਰ ਬਣਦੇ ਆ ਰਾਤਾਂ ਨੂੰ, ਰਾਤਾਂ 'ਚ ਸਾਤੋਂ 3 ਲੱਖ ਰੁਪਇਆ ਅਸੀਂ ਕਿੱਲੇ ਦੀ ਰਾਇਲਟੀ ਉਹ ਦੇ ਦਾਂਗੇ, ਦਿਨੇ ਕੰਮ ਕਰਾਂਗੇ।
ਬਿਲਕੁਲ। ਹਾਂਜੀ ਹਾਂ, ਸਹੀ ਗੱਲ ਆ, ਸਹੀ ਗੱਲ ਆ ਜੀ, ਬਿਲਕੁਲ।
ਕੋਈ ਪਾਲਿਸੀ ਬਣਾਵੇ ਤਾਂ ਸਰਕਾਰ, ਅਸੀਂ ਤਾਂ ਰਾਇਲਟੀ ਭਰਨ ਨੂੰ ਤਿਆਰ ਆ ਵੀਰੇ।
ਨਹੀਂ ਹੋਊਗਾ ਜੀ, ਹੋਣਗੀਆਂ ਇਹ ਤੇ ਹੋਣਗੀਆਂ ਜੀ, ਹੋਣਗੀਆਂ ਪਾਲਿਸੀਆਂ ਬਣਨਗੀਆਂ, ਕੋਈ ਗੱਲ ਨਹੀਂ, ਤੁਸੀਂ ਇਲੈਕਸ਼ਨ ਲੰਘਣ ਦਿਓ, ਸਭ ਕੁਝ ਹੋਊਗਾ ਹੱਲ ਇਹ ਚੀਜ਼ਾਂ ਦਾ।
ਠੀਕ ਆ। ਹੁਣ ਜੇ ਫੈਕਟਰੀ ਵਾਲੇ 2 ਰੁਪਏ 95 ਪੈਸੇ ਫੁੱਟ ਰਾਇਲਟੀ ਭਰਦੇ ਸੀ, ਉਹ ਵੀ ਇਹਨਾਂ ਨੇ ਬੰਦ ਕਰਤੀ, ਕਹਿੰਦੇ ਨਹੀਂ ਸਾਨੂੰ ਇਹ ਪੈਸੇ ਦਿਓ।
ਇਹ ਆਪਣੇ ਸਰਕਾਰ ਕਹਿੰਦੀ ਜਾਂ MLA ਕਹਿੰਦੇ?
ਸਰਕਾਰ ਕਹਿੰਦੀ ਆ ਵੀ ਸਾਨੂੰ ਪੈਸੇ ਦਿਓ, ਖਜ਼ਾਨੇ ਦੀ ਲੋੜ ਨਹੀਂ, ਰਾਇਲਟੀ ਤੁਸੀਂ ਇਹਨਾਂ ਨੂੰ ਨਾ ਦਿਓ ਮਹਿਕਮੇ ਨੂੰ, ਤੁਸੀਂ ਸਾਨੂੰ ਇਹ ਪੈਸੇ ਦੇ ਕੇ ਕੰਮ ਕਰੋ।
ਅੱਛਾ। ਹਾਂਜੀ। ਹਾਂ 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 ਜੀ।
ਹਾਂ ਜੀ।
Okay okay. ਆਹੋ ਮੈਂ ਤਾਂ ਅੱਜ ਨਾ ਇੱਥੇ ਸੀਗਾ ਪੈਲ ਜੀ, ਇੱਥੇ ਚਲੋ ਮੈਂ ਪਟਵਾਰਖਾਨੇ ਆਇਆ ਸੀ, ਉੱਥੇ ਉਦੋਂ ਚੱਲਦੀ ਸੀ ਗੱਲ ਆਹ, ਮਤਲਬ ਸਾਰੀ ਆਹ ਵਾਇਰਲ ਹੋਈ ਆ ਖਾਸੀ ਤੁਹਾਡੀ ਆਹ ਖਬਰ।
ਹਾਂ ਜੀ। ਇਹ ਤਾਂ ਵੀਰੇ ਬਹਿਲ ਹੋ ਗਈ, ਸਾਰੇ ਕਿਤੇ ਚੱਲ ਗਈ ਹੁਣ।
ਹਾਂ ਜੀ ਹਾਂ।
ਹਾਂ,
ਤੇ ਚਲੋ ਕੋਈ ਨਾ, ਕੋਈ ਨਾ, ਤੁਸੀਂ ਰਹੋ ਬੇਫਿਕਰ, ਮਿਲੋ ਤੁਸੀਂ ਮੁੱਖ ਮੰਤਰੀ ਨੂੰ ਵੀ ਇੱਕ ਵਾਰ ਨਾ ਜੀ।
ਅਸੀਂ ਵੀਰੇ ਕੋਈ ਦਰਵਾਜ਼ਾ ਨਹੀਂ ਛੱਡਿਆ ਜਾਣੀ।
ਹਾਂ ਨਹੀਂ ਨਹੀਂ, ਮਿਲੋ ਤੁਸੀਂ ਮੁੱਖ ਮੰਤਰੀ ਨੂੰ ਵੀ ਮਿਲੋ।
ਹੁਣ ਮੇਰੀ ਸੁਣ ਗੱਲ, ਮੈਂ ਪਿੰਡ ਦਾ ਸਰਪੰਚ ਆ, 10ਵਾਂ ਸਾਲ ਸਾਡੇ ਕੋਲ ਸਰਪੰਚ ਹੀ ਆ ਹੁਣ ਮੰਨ ਕੇ ਚੱਲ, ਹੁਣ ਤਾਂ ਚਲੋ ਕੈਂਸਲ ਹੋ ਗਈ।
ਠੀਕ ਆ। ਠੀਕ ਆ ਜੀ।
ਪਿੰਡ ਨੇ ਮੈਨੂੰ ਸੰਮਤੀ ਨਾਲ ਬਣਾਇਆ ਪਹਿਲਾਂ, ਫੇਰ ਅਸੀਂ ਵੋਟਾਂ 'ਚ ਜਿੱਤ ਕੇ ਬਣੇ, ਠੀਕ ਆ।
ਠੀਕ ਆ ਜੀ।
ਇਹ ਹੁਣ ਦੋ ਬੰਦਿਆਂ ਦੀ ਗੱਲ ਸੁਣ ਕੇ ਇਹ ਸਾਨੂੰ ਠੋਕਣ ਲੱਗਿਆ ਹੋਇਆ,
ਨਹੀਂ ਨਹੀਂ, ਐਂ ਥੋੜ੍ਹੀ ਹੁੰਦਾ ਜੀ, ਜੋ ਸਹੀ ਆ ਉਹ ਤਾਂ ਸਹੀ ਹੋ ਰਹੂਗਾ, ਉਹੀ ਤਾਂ ਗੱਲ ਆ।
ਠੀਕ ਆ। ਇਹ ਉਹ ਜਿਹੜੇ ਦੋ ਬੰਦੇ ਨੇ ਇਹਦੇ ਸਾਡੇ ਪਿੰਡ 'ਚ, ਉਹ ਰੇਤਾ ਸਰੇਆਮ ਚੋਰੀ ਕਰਕੇ ਲਿਆਉਂਦੇ ਨੇ।
ਹਾਂ ਹਾਂ ਹਾਂ।
ਅਸੀਂ ਤਾਂ ਕਦੇ ਰੇਤੇ ਨੂੰ ਵੀ ਨਹੀਂ ਵੀਰੇ ਜਾਂਦੇ।
ਤੁਹਾਡੇ ਮੈਂ ਕਹਿੰਦਾ ਇੱਕ ਤਾਂ ਉਹ ਮੁੰਡਾ ਆਪਣੇ ਕਟਾਣੇ ਤੋਂ ਜਵਿੰਦਰ, ਕੀ ਨਾਮ ਉਹਦਾ?
ਉਹੀ ਉਹੀ ਉਹੀ।
ਅੱਛਾ ਜਵਿੰਦਰ, ਦੇਖਣ ਨੂੰ ਤਾਂ ਉਹੀ ਲੱਗਦਾ ਮਾਊ ਜਿਹਾ ਉਹ।
ਬਾਈ ਸੁਣ ਲਾ ਗੱਲ, ਕੱਲ ਇਹ ਰੌਂਪਰ ਆਇਆ, ਰੌਂਪਰ ਆ ਮੇਰੀ ਭੂਆ, ਮੇਰੇ ਬਾਪੂ ਜੀ ਦੇ ਮਾਮੇ ਦੀ ਕੁੜੀ ਆ।
ਹਾਂ। ਅੱਛਾ ਜੀ। ਠੀਕ ਆ ਜੀ।
ਉਹਨਾਂ ਨੇ ਇਹਨੂੰ ਪਿੰਡ ਚ ਗਿਆਸਪੁਰੇ ਨੂੰ ਘੁਮਾਇਆ, ਲੱਡੂਆਂ ਨਾਲ ਤੋਲਿਆ।
ਹਾਂ।
ਉਹਨਾਂ ਨੂੰ ਫਿਰ ਇਹ ਯਾਰ ਕੋਈ ਗੱਲਬਾਤ ਹੋਈ, ਉਹਨਾਂ ਤੇ ਪਰਚਾ ਕਰਾਤਾ।
ਅੱਛਾ।
ਤੇ ਉਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ।
ਹਾਂ।
ਕੱਲ ਉਹਨੇ ਕੱਢੀਆਂ ਗਿਆਸਪੁਰੇ ਨੂੰ ਗਾਲਾਂ।
ਅੱਛਾ।
ਉੱਥੇ ਜਾ ਗਾਲਾਂ ਕੱਢੀਆਂ, ਨਿੱਕਾ ਕਹਿੰਦਾ ਵੀ ਜਮਨਿੰਦਰ ਨੇ ਭੇਜਿਆ ਮਸ਼ੀਨ ਤੇ ਬਖਸ਼ੀਸ਼ ਦੀ ਤੇ ਭੇਜਿਆ ਤੇ ਭੁਲੇਖੇ ਨਾਲ ਸੋਡੀ ਤੇ ਆ ਗਏ।
ਅੱਛਾ।
ਮੈਂ ਮੇਰੇ ਨਾਂ ਤੇ ਮਸ਼ੀਨ ਮੈਂ ਉਹਨੂੰ ਲੈ ਕੇ ਦਿੱਤੀ ਹੋਈ ਆ।
ਅੱਛਾ, ਠੀਕ ਆ।
ਠੀਕ ਆ, ਉੱਥੇ ਅਸੀਂ ਉਹਨੇ ਜਮਨਿੰਦਰ ਨੂੰ ਫੋਨ ਲਾ ਲਿਆ ਵੀ ਜਮਨਿੰਦਰ ਤੂੰ ਏਕਣ ਕਰਦਾ?
ਹਾਂ। ਹਾਂ।
ਕਹਿੰਦਾ ਨਹੀਂ, ਕਹਿੰਦਾ ਨਿੱਕੇ ਨੇ ਮੈਨੂੰ ਕਿਹਾ। ਉਹ ਕਹਿੰਦਾ ਲਾਈਨ ਤੇ ਲੈ ਉਹਨੂੰ ਫੋਨ ਤੇ ਲਾਈਨ ਤੇ ਆਇਆ ਨਹੀਂ, ਫਿਰ ਉਹਦੇ ਕੋਲ ਚਲਿਆ ਗਿਆ।
ਅੱਛਾ।
ਮੁੜਦੇ ਹੋਏ ਸਾਡੀ ਜੀਨਤ ਹੋਟਲ ਦੇ ਵਿੱਚ ਮੀਟਿੰਗ ਦੀ, ਉੱਥੇ ਇਕੱਠੇ ਹੁੰਦੇ ਸੀ, ਜਾਨੂੰ ਜਮਨਿੰਦਰ ਆ ਗਿਆ, ਇਹਦੇ ਨਾਲ ਛੋਟੀ ਜਿਹੀ ਬੱਚੀ ਦੀ ਇਹਦੀ।
ਅੱਛਾ ਜੀ।
ਪਹਿਲਾਂ ਤਾਂ ਅਸੀਂ ਇਹਦੀ ਉੱਥੇ ਹੀ ਕਟਾਈ ਕਰਨ ਲੱਗੇ ਤੇ ਫਿਰ ਅਸੀਂ ਬੱਚੀ ਕਰਕੇ ਅਸੀਂ ਕਿਹਾ ਤੂੰ ਘਰ ਨੂੰ ਜਾ ਆਪਦਾ।
ਨਹੀਂ ਚਲੋ, ਇਹੋ ਜਿਹਾ ਕੋਈ ਕਾਹਨੂੰ ਕਰਨਾ ਨਹੀਂ, ਸਿਆਣਪ ਆ ਚਲੋ ਇਹ ਵੀ, ਹਾਂ ਕੋਈ ਗੱਲ ਨਹੀਂ।
ਹਾਂ, ਪਰ ਬਾਈ ਯਾਰ ਇਹਨੇ ਤਾਂ ਅੱਤ ਬਹੁਤ ਚੱਕੀ ਹੋਈ ਆ।
ਨਹੀਂ ਪਤਾ ਜੀ ਸਾਰਾ ਕੁਝ ਧਿਆਨ ਚ ਆ ਪਾਰਟੀ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ।
ਹਾਂ ਕੋਈ ਨਾ, ਤੁਸੀਂ ਨੰਬਰ ਮੇਰਾ ਰੱਖੋ ਸੇਵ ਕਰਕੇ, ਹੈ ਨਾ ਜੀ, ਕੋਈ ਗੱਲ ਨਹੀਂ।
ਬਸ ਠੀਕ ਆ ਜੀ। ਕੀ ਨਾਮ ਆ ਵੀਰੇ ਆਪਣਾ?
ਹਾਂ ਮਨਦੀਪ ਆ ਵੀਰੇ ਨਾਮ, ਭੱਠਾ ਵਾਲਾ ਮੇਰਾ ਪਿੰਡ, ਮੈਂ ਇੱਥੇ ਕਟਾਣੀਓ ਪਿਆ ਹੋਇਆ ਤੁਹਾਡੇ, ਕਟਾਣੀ ਸਹੁਰੇ ਨੇ ਮੇਰੇ।
ਓਕੇ ਜੀ, ਓਕੇ ਓਕੇ।
ਹਾਂ ਜੀ ਹਾਂ, ਠੀਕ ਆ ਬਾਈ।
ਠੀਕ ਠੀਕ।